ਆ ਜਾ, ਲੇਟ ਹੋ ਗਏ, ਛੇਤੀ ਆ ਜਾ।
ਉਹ ਹੈਲੋ ਵੀਰ, ਗੱਲ ਸੁਣੋ ਯਾਰ, ਮੇਰਾ ਲੱਕ ਪੀੜ ਹੁੰਦਾ ਆ, ਮਾੜੀ ਜਿਹੀ ਅਲਮਾਰੀ ਨੂੰ ਗਾਂਹ ਧੱਕ ਦੋਗੇ?
ਹਾਂਜੀ ਵੀਰ ਜੀ, ਹੁਣੇ ਕਰਵਾਨੇ ਆ। ਦਮ ਲਾ ਕੇ ਜ਼ੋਰ ਮਾਰੀ।
ਕੋਈ ਨਹੀਂ, ਭਾਰੀ ਹੈ ਵੀਰ, ਕੋਈ ਗੱਲ ਨੀ, ਤੁਹਾਡਾ ਕੋਈ ਕਸੂਰ ਨਹੀਂ। ਤੇ ਆਉਣਾ ਲਾਉਣਾ ਤੇ ਪਿਆ ਜ਼ੋਰ।
ਜ਼ੋਰ ਲਾਇਆ ਕਰ ਥੋੜਾ ਜਿਹਾ।
ਹਾਏ ਹਾਏ ਵੀਰ, ਕੋਈ ਨਹੀਂ, ਖੋਲੋ ਖੋਲੋ, ਕੁਦਰਤੀ ਹਵਾ, ਇਹਨੂੰ ਕੌਣ ਰੋਕ ਸਕਦਾ।
ਚੱਲ ਚਲੀਏ ਯਾਰ। ਇਹਦਾ ਤੇ ਵੀਰੇ ਸਾਰਾ ਕੁਝ ਨਿਕਲ ਗਿਆ ਜੀ। ਮੈਂ ਤੇ ਇਕੱਲੇ ਫੈਰ ਹੀ ਮਾਰੇ ਸੀ, ਇਹਨੇ ਤੇ ਅੱਗ ਹੀ ਲਾਤੀ ਸਾਰੀ।
ਫਿਰ ਮੂੰਹ ਤੁਹਾਡਾ, ਮੇਰੀ ਬੇਇੱਜ਼ਤੀ ਕਰਾਤੀ ਜੇ। ਇਹੋ ਕੰਮ ਕਰਨਾ ਇਹੋ ਨਹੀਂ ਨਾ ਕਰ ਲੱਗੋ ਕੰਮ ਤੇ ਨਖਾਪੜੂ ਕੋਈ ਕੀਤਾ ਨਹੀਂ ਜੇ, ਇੱਥੇ ਗੰਦ ਪਾ ਕੇ ਚੱਲ ਜੇ ਲੱਗੇ ਜੇ, ਆਪਣੀਆਂ ਨਿਸ਼ਾਨੀਆਂ ਛੱਡਦੇ ਫਿਰਦੇ ਜੇ। ਉਹ ਵੇ ਰਾਹ ਖਿਲਾਰਦੇ ਜਾਂਦੇ, ਚੁੱਕ ਗੰਦ ਪਾਇਆ ਤੁਸੀਂ।
ਭਾਜੀ, ਅਸੀਂ ਟਰਾਈ ਤੇ ਕੀਤੀ ਆਪਣੇ ਨੂੰ।
ਆਹ ਕੰਮ ਤੇ ਟਰਾਈ ਕੀਤੀ ਜੇ, ਮੇਰੇ ਘਰ ਕਰਨੀ ਸੀ, ਨਿਕਲ ਜਾਓ।
ਬੇਇੱਜ਼ਤੀ ਕਰਾਤੀ ਮੇਰੀ ਵੀ ਇਹਨੇ।
ਹੁਣ ਤੇ ਅਲਮਾਰੀ ਨੂੰ ਹੱਥ ਲਾਉਣ ਨੂੰ ਜੀ ਕਰਨ ਡਿਆ ਆ। ਸੈਨੀਟਾਈਜ਼ਰ ਲਾਓ, ਥਾਂ ਧੋਈਏ। ਭਾਜੀ, ਤੁਹਾਡੇ ਕੋਲ ਇਹਦੇ ਨਾਲ ਦੀ ਜੈਕਟ ਮਿਲ ਜੇਗੀ?
ਨਹੀਂ ਭਾਜੀ।
ਭਾਜੀ, ਪੰਜਾਹ ਡਾਲਰ ਦੀ ਆ, ਮੈਂ ਤੁਹਾਨੂੰ ਪੰਜ ਸੌ ਡਾਲਰ ਦੇ ਦੂੰਗਾ, ਪਰ ਇਹ ਜੈਕਟ ਚਾਹੀਦੀ ਹੈ ਇਹਦੇ ਨਾਲ ਦੀ ਸੇਮ।
ਭਾਜੀ, ਮੈਂ ਟਰਾਈ ਕਰੂੰਗਾ, ਤੁਸੀਂ ਕੱਲ ਤੱਕ ਪਤਾ ਕਰ ਲਿਓ ਮੇਰੇ ਕੋਲ।
ਠੀਕ ਹੈ ਭਾਜੀ, ਕੋਈ ਐਡਵਾਂਸ ਤੇ ਨਹੀਂ ਚਾਹੀਦਾ?
ਨਹੀਂ ਭਾਜੀ, ਤੁਸੀਂ ਜਦੋਂ ਮੈਂ ਡਾਇਰੈਕਟ ਲਾਉਂਗਾ ਉਦੋਂ ਦੇ ਦਿਓ। ਹੈਂ।
ਠੀਕ ਹੈ ਭਾਜੀ।
ਭਾਜੀ, ਮੈਂ ਨਾ ਆਪਣੀ ਜੈਕਟਾਂ ਵੇਚਣੀਆਂ, ਸੈਂਪਲ ਚੈੱਕ ਕਰ ਲਓ ਤੁਸੀਂ।
ਭਾਜੀ, ਮੈਨੂੰ ਨਹੀਂ ਚਾਹੀਦੀਆਂ।
ਭਾਜੀ, ਇੱਕ ਵਾਰੀ ਚੈੱਕ ਤੇ ਕਰ ਲਓ।
ਆਹ ਤੇ ਉਹੀ ਜੈਕਟ ਜਿਹੜੀ ਮੁੰਡਾ ਵਿਖਾਉਂਦਾ ਮੈਨੂੰ। ਭਾਜੀ, ਕਿੰਨੇ ਦੀ ਵੇਚੋਗੇ?
ਭਾਜੀ, ਤਿੰਨ ਸੌ ਦੀ।
ਦੋ ਸੌ ਦਾ ਮੈਨੂੰ ਫਿਰ ਵੀ ਪ੍ਰੋਫਿਟ ਹੁੰਦਾ ਪਿਆ ਵਾ। ਹਾਂਜੀ ਭਾਜੀ, ਹਲੋ, thank you ਭਾਜੀ।
ਓਕੇ।
ਆਹ ਜੈਕਟ ਨੂੰ ਵੇਚੂੰਗਾ ਪੰਜ ਸੌ ਦੀ।
ਲੈ ਵੀਰੇ, ਅੱਧੇ ਅੱਧੇ ਪੈਸੇ ਕਰਕੇ ਮਜ਼ਾ ਆ ਗਿਆ।
ਇਹੋ ਜਿਹਾ ਆਈਡੀਆ ਹੋਰ ਸੋਚ ਛੱਡਿਆ ਕਰ।
ਉਹ ਭਰਾਵਾ, ਕੀ ਹੋ ਗਿਆ ਤੁਹਾਨੂੰ? ਬਾਹਰ ਕਿਹਨੂੰ ਵੇਖੀ ਜਾਂਦਾ?
ਅੱਜ ਅੱਠ ਸਾਲ ਬਾਅਦ ਮੇਰਾ ਅਮਰੀਕਾ ਤੋਂ ਦੋਸਤ ਆਉਣ ਲੱਗਾ। ਮੈਂ ਉਹਨੂੰ ਸੱਦਿਆ ਦਿੱਲੀ ਚਟਨੀ ਹਾਊਸ ਵਾਲਿਆਂ ਕੋਲ। ਮੇਰੇ ਲਈ ਗਿਫਟ ਬੜਾ ਮਹਿੰਗਾ ਲੈ ਕੇ ਆਇਆ ਹੋਊਗਾ। ਮੈਂ ਕਿਹਾ ਇੱਥੋਂ ਦੀ ਆਓ ਭਗਤ ਕਰਦੇ ਆ। ਭਾਜੀ, ਖੇਚਲ ਹੀ ਕਰਦੇ ਜੇ। ਭਾਜੀ, ਆਲੂ ਪੂੜੀ ਵਿਦ ਕੱਦੂਆਂ ਦੀ ਸਬਜ਼ੀ ਹੋਰ ਕਦੋਂ ਨਹੀਂ ਤੁਹਾਨੂੰ ਮਿਲਣੀ, ਸਿਰਫ ਇਹਨਾਂ ਕੋਲ ਮਿਲਣੀ ਆ। ਆਹਾ, ਘਰ ਵਰਗਾ ਸਵਾਦ ਆ, ਬਹੁਤ ਟੇਸਟੀ ਆ, ਚੱਕੋ ਭਾਜੀ। ਆ ਛੱਡੋ ਲੱਛਾ ਤੇ ਕੀ ਇਹਨਾਂ ਦੀ ਖਾਣ ਵਾਲੀ ਜੇ। ਆਹਾ ਹਾ ਹਾ, ਨਾਲ ਇਹਨਾਂ ਕੋ ਕੜੀ ਚਾਵਲ ਤੇ ਰਾਜਮਾ ਚਾਵਲ ਲਿਮਟਿਡ ਟਾਈਮ ਲਈ ਸਿਰਫ ਪੰਜ ਸੌ ਨੜਿੰਨਵੇਂ ਤੇ ਲੱਗਿਆ। ਭਾਜੀ, ਪੂੜੀ ਛੋਲੇ ਰਾਜਮਾ ਚਾਵਲ ਨਾਲ ਥੋੜੀ ਬਣਦੇ ਆ, ਕੱਦੂ ਵਾਲੀ ਸਬਜ਼ੀ ਨਾਲ ਬਣਦੇ ਆ। ਅੰਨੇ ਬੋਰੇ ਹੋਏ ਫਿਰਦੇ ਆ। ਤੂੰ ਆ ਖਾ ਕੱਚੀ ਆ।
ਭਾਜੀ, ਅੱਗੇ ਹੋ ਕੇ ਰਹੋ, ਵੱਤ ਪੈ ਜਾਣਗੇ ਜਿਹੜੀ ਵੀ ਚੀਜ਼ ਲਿਆਏ ਜੇ।
ਜਿੱਦਾਂ ਤੂੰ ਕਿਹਾ ਸੀ ਨਾ, ਉਦਾਂ ਹੀ ਫੂਡ ਸਵਾਦ ਹੀ ਇਹਨਾਂ ਦਾ।
ਲੌਂਗ ਕੋਟ ਲਾਏ ਮੇਰੇ ਲਈ।
ਚੰਗਾ ਛੋਟੇ ਵੀਰ, ਠੰਡ ਬੜੀ ਹੈਗੀ ਆ, ਮਿਲਦੇ ਫਿਰ। Thank you so much again.
ਐਡੇ ਮਹਿੰਗੇ ਬੈਗ ਦੇ ਵਿੱਚ ਸਾਲੇ ਨੇ ਢਾਈ ਸੌ ਵਾਲਾ ਕੋਟ ਪਾਇਆ ਸੀ। ਚੌਰਾ ਚਾਰ ਪੂੜੀਆਂ ਖਾ ਗਿਆ ਈ। ਮੈਂ ਕਿਹਾ ਮੇਰੇ ਲਈ ਲਿਆ ਸ਼ਾਇਦ।
ਉਹ ਪਾ ਲਿਆ ਲੌਂਗ ਕੋਟ, ਮੈਂ ਤੇ ਸੁੱਕੀਆਂ ਪੂੜੀਆਂ ਹੀ ਖਵਾ ਛੱਡੀਆਂ ਨੂੰ।
ਮੈਂ ਉਹਨੂੰ ਮੂੰਹ ਤੇ ਮਾਰ ਕੇ ਸਿਰ ਪਾੜ ਦੇਣਾ, ਚੁੱਪ ਕਰ ਜਾ।